ਇਸ ਤਰ੍ਹਾਂ ਕਰਕੇ ਪਰਮੇਸ਼ਰ ਦਾ ਵੀ ਆਪਣੇ ਤੇ ਕੀ ਹੈ, ਇਹਦੇ ਆਪਾਂ ਜਿਹੜੇ ਪਰਮੇਸ਼ਰ ਨੇ ਆਪਾਂ ਨੂੰ ਹੁਕਮ ਲਾਏ ਆ, ਕਾਨੂੰਨ ਹੈ, ਆਪਾਂ ਇਹਨਾਂ ਦੇ ਵਿੱਚ ਰਹਿਣਾ। ਹਾਲੇਲੂਇਆ। ਜੇ ਆਪਾਂ ਬਚਣਾ ਤਾਂ ਸੱਚੀ ਸੱਚਮੁੱਚ ਪਰਮੇਸ਼ਰ ਬਚਾਉਣ ਦੀ ਤਾਕਤ ਰੱਖਦਾ ਆਪਾਂ ਨੂੰ। ਹਾਲੇਲੂਇਆ। ਉਹ ਕਹਿੰਦਾ ਜਿਹੜੇ ਮੇਰੇ ਚੁਣੇ ਉਹਨਾਂ ਨੂੰ ਕਿਸੇ ਵੀ ਗੱਲ ਦਾ ਡਰ ਨਹੀਂ ਹੋਊਗਾ, ਭੈ ਨਹੀਂ ਹੋਊਗਾ। ਹਾਲੇਲੂਇਆ। ਕਹਿੰਦਾ ਤੁਹਾਡਾ ਤਾਂ ਇੱਕ ਵਾਲ ਵੀ ਨਹੀਂ ਵਿੰਗਾ ਹੋਣਾਗਾ। ਪਰਮੇਸ਼ਰ ਕਹਿੰਦਾ ਵਾਲ ਵੀ ਮੇਰੇ ਕੀ ਕੀਤੇ ਵੇ ਹੈ? ਗਿਣੇ ਵੇ ਹੈ। ਹਾਲੇਲੂਇਆ। ਕਹਿੰਦਾ ਜੋ ਤੁਸੀਂ ਜਿਉਂਦੇ ਰਹੋ ਅਤੇ ਵਧੋ ਅਤੇ ਯਹੋਵਾ ਤੁਹਾਡਾ ਪਰਮੇਸ਼ਰ ਤੁਹਾਨੂੰ ਉਸ ਧਰਤੀ ਵਿੱਚ ਜਿੱਥੇ ਤੁਸੀਂ ਕਬਜ਼ਾ ਕਰਨ ਲਈ ਜਾਂਦੇ ਹੋ ਬਰਕਤ ਦੇਵੇ। ਹਾਲੇਲੂਇਆ। ਬਰਕਤ ਕੌਣ ਦਿੰਦਾ ਵੈ? ਪਰਮੇਸ਼ਰ। ਕੋਈ ਵੀ ਕਹਿੰਦਾ ਜੇ ਤੁਸੀਂ ਮੇਰੇ ਹੁਕਮਾਂ ਨੂੰ ਮੰਨੋਗੇ, ਜਿੱਥੇ ਵੀ ਤੁਸੀਂ ਹੱਥ ਪਾਵੋਗੇ ਤੁਹਾਨੂੰ ਪਰਮੇਸ਼ਰ ਬਰਕਤ ਦੇਊਗਾ। ਹਾਲੇਲੂਇਆ। ਕਈ ਬਾਹਰ ਚਲੇ ਜਾਂਦੇ, ਉਹ ਬਾਹਰੋਂ ਵੀ ਕਾਹਤੋਂ ਖਾਲੀ ਆ ਜਾਂਦੇ? ਪਰਮੇਸ਼ਰ ਦਾ ਹੱਥ ਉਹਨਾਂ ਦੇ ਨਾਲ ਨਹੀਂ ਹੁੰਦਾ ਗਾ। ਬਾਹਰ ਕਿੱਥੇ ਕਹਿੰਦੇ ਭਲਾ ਘਰ ਬਦਲ ਲਾ, ਭਲਾ ਪਿੰਡ ਬਦਲ ਲਾ, ਪਰ ਕਰਮ ਵੀ ਨਾਲ ਹੀ ਜਾਂਦੇ ਆ। ਹਾਲੇਲੂਇਆ। ਜਦੋਂ ਪਰਮੇਸ਼ਰ ਦਾ ਹੱਥ ਨਾਲ ਗਿਆ, ਜਿੱਥੇ ਵੀ ਆਪਾਂ ਨੂੰ ਲੈ ਕੇ ਜਾਊਗਾ ਉੱਥੇ ਆਪਾਂ ਸਫਲ ਹੋਵਾਂਗੇ, ਉੱਥੋਂ ਆਪਾਂ ਉਦਾਸ ਨਹੀਂ ਹੋ ਕੇ ਆਵਾਂਗੇ। ਹਾਲੇਲੂਇਆ। ਕਹਿੰਦਾ ਜੇ ਤੁਹਾਡਾ ਮਨ ਫਿਰ ਜਾਵੇ ਅਤੇ ਤੁਸੀਂ ਨਾ ਸੁਣੋ, ਪਰ ਤੁਸੀਂ ਇੱਕ ਪਾਸੇ ਵੱਲ ਹੱਕੇ ਜਾ ਕੇ ਦੂਜੇ ਦੇਵਤਿਆਂ ਦੇ ਅੱਗੇ ਮੱਥਾ ਟੇਕਦੇ ਫਿਰੋ ਅਤੇ ਉਹਨਾਂ ਦੀ ਪੂਜਾ ਕਰੋ। ਹਾਲੇਲੂਇਆ। ਕਹਿੰਦਾ ਤੁਹਾਡੇ ਮਨ ਨਾ ਫਿਰ ਜਾਣ। ਕਿਹਦੇ ਕੋਲੋਂ? ਪਰਮੇਸ਼ਰ ਦੇ ਕੋਲੋਂ। ਫੇਰ ਵੀ ਤੁਹਾਡਾ ਕੰਮ ਹੁੰਦਾ, ਹੋਣਾ ਤਾਂ ਹੈਗਾ ਹੀ ਹੈ। ਜੇ ਆਪਾਂ ਹੁਣ ਦੋ ਬੇੜੀਆਂ 'ਚ ਪੈਰ ਰੱਖਾਂਗੇ, ਆਪਾਂ ਡੁੱਬਾਂਗੇ ਕਿ ਤਰਾਂਗੇ? ਡੁੱਬਾਂਗੇ। ਹਾਲੇਲੂਇਆ। ਜੇ ਪਰਮੇਸ਼ਰ 'ਚ ਆ ਗਏ ਤੇ ਪਰਮੇਸ਼ਰ ਵਾਲੇ ਕੰਮ ਹੀ ਕਰਨੇ ਆਪਾਂ। ਹਾਲੇਲੂਇਆ। ਦੁਨੀਆ ਮਗਰ ਨਹੀਂ ਲੱਗਣਾ। ਦੁਨੀਆ ਆਪਾਂ ਨੂੰ ਜੇ ਕੋਈ ਖੂਹ 'ਚ ਡਿੱਗ ਪਾ ਤਾਂ ਆਪਾਂ ਖੂਹ 'ਚ ਡਿੱਗ ਪੈਣਾ ਨਹੀਂ। ਕਹਿ ਦਿਆ ਕਰੋ ਅਸੀਂ ਤਾਂ ਮਸਾਂ ਉਹਨਾਂ ਥਾਵਾਂ ਤੋਂ ਨਿਕਲੇ, ਦੁਬਾਰਾ ਆਪਾਂ ਫੇਰ ਜਾ ਕੇ ਥਾਈਂ ਥਾਈਂ ਮੱਥੇ ਰਗੜਾਂਗੇ, ਫਿਰ ਉੱਥੇ ਪਰਮੇਸ਼ਰ ਨੇ ਕੰਮ ਨਹੀਂ ਕਰਨਾ ਗਾ। ਹਾਲੇਲੂਇਆ। ਜੇ ਉਹਨਾਂ ਨੇ ਆਪਾਂ ਨੂੰ ਕੱਢਤਾ ਤਾਂ ਕੱਢਤਾ, ਜੇ ਉੱਥੋਂ ਆਪਾਂ ਨੂੰ ਪ੍ਰਭੂ ਕੱਢ ਕੇ ਲਿਆ, ਆਪਾਂ ਆਪਦੀ ਮਰਜ਼ੀ ਨਾਲ ਨਹੀਂ ਆਏਗੇ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਸੰਸਾਰ ਦੇ ਕੰਮ ਛੱਡਣੇ ਹੈ। ਕਾਹਤੋਂ ਛੱਡਣੇ ਹੈ? ਕਿਉਂਕਿ ਪਰਮੇਸ਼ਰ ਆਪਾਂ ਨੂੰ ਚੁਣ ਕੇ ਲੈ ਕੇ ਆਇਆ। ਕਿੱਥੇ ਲੈ ਕੇ ਆਇਆ ਵੈ? ਆਪਦੀ ਹਜ਼ੂਰੀ 'ਚ ਲੈ ਕੇ ਆਇਆ ਵੈ। ਕਹਿੰਦਾ ਤਾਂ ਮੈਂ ਤੁਹਾਨੂੰ ਅੱਜੇ ਅੱਜ ਦੱਸ ਛੱਡਦਾ ਹਾਂ ਕਿ ਤੁਸੀਂ ਜ਼ਰੂਰ ਹੀ ਨਾਸ਼ ਹੋ ਜਾਓਗੇ। ਤੁਸੀਂ ਆਪਣੇ ਦਿਨ ਉਸ ਧਰਤੀ ਉੱਤੇ ਲੰਬੇ ਨਾ ਕਰੋਗੇ ਜਿੱਥੇ ਤੁਸੀਂ ਯਰਦਨੋਂ ਪਾਰ ਲੰਘ ਕੇ ਕਬਜ਼ਾ ਕਰਨ ਲਈ ਜਾਂਦੇ ਹੋ। ਹਾਲੇਲੂਇਆ। ਨਾਸ਼ ਮਤਲਬ ਫਿਰ ਕੋਈ ਬਿਮਾਰੀ ਲੱਗੂਗੀ, ਫਿਰ ਆਪਣੇ ਘਰੇ ਲੜਾਈ ਪਊਗੀ, ਜੇ ਆਪਾਂ ਸੱਚਮੁੱਚ ਪ੍ਰਭੂ ਨੂੰ ਛੱਡ ਕੇ ਹੋਰ ਥਾਈਂ ਜਾਵਾਂਗੇ। ਹਾਲੇਲੂਇਆ। ਉਹ ਕਹਿੰਦਾ ਤੇਰਾ ਇੱਕੋ ਹੀ ਪਰਮੇਸ਼ਰ ਹੋਣਾ ਚਾਹੀਦਾ ਵੈ, ਇੱਕੋ ਅੱਗੇ ਸਿਰ ਝੁਕਾਉਣਾ, ਥਾਈਂ ਥਾਈਂ ਸਿਰ ਝੁਕਾਉਣ ਨੂੰ ਪਰਮੇਸ਼ਰ ਨੇ ਆਪਾਂ ਨੂੰ ਨਹੀਂ ਕਿਹਾ ਗਾ। ਹਾਲੇਲੂਇਆ। ਉਹ ਕਹਿੰਦਾ ਮੈਂ ਤੁਹਾਨੂੰ ਪੂਛ ਨਹੀਂ ਠਹਿਰਾਇਆ, ਤੁਹਾਨੂੰ ਸਿਰ ਠਹਿਰਾਇਆ, ਸਿਰ ਥਾਈਂ ਥਾਈਂ ਨਹੀਂ ਨਵਾਉਣਾ ਆਪਾਂ। ਹਾਲੇਲੂਇਆ। ਜੇ ਆਪਾਂ ਜਾਵਾਂਗੇ ਤਾਂ ਸੱਚਮੁੱਚ ਫਿਰ ਵਿਪਤਾ ਵੀ ਨਾਲ ਹੀ ਖੜ੍ਹੀ ਆ, ਫਿਰ ਉਹ ਉਹਨੂੰ ਸਹਿਣ ਲਈ ਵੀ ਤਿਆਰ ਹੋ ਜਿਓ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਜੇ ਸੱਚਮੁੱਚ ਪਰਮੇਸ਼ਰ ਨੂੰ ਆਪਾਂ ਪਿਆਰ ਕਰਦੇ ਹਾਂ, ਫਿਰ ਆਪਾਂ ਪਰਮੇਸ਼ਰ ਵਾਲੇ ਕੰਮ ਹੀ ਕਰਨੇ ਆ। ਹਾਲੇਲੂਇਆ। ਜਿਹੜਾ ਬੱਚਾ ਹੁੰਦਾ ਉਹ ਪਿਓ ਦੇ ਆਖੇ ਲੱਗਦਾ ਕਿ ਚਾਚੇ ਤਾਇਆਂ ਦੇ ਆਖੇ ਲੱਗਦਾ?
ਕਿਹਦੇ ਲੱਗਦਾ? ਪਿਓ ਦੇ। ਤੇ ਆਪਣਾ ਪਿਓ ਕੌਣ ਹੈ? ਪਰਮੇਸ਼ਰ। ਜੇ ਆਪਾਂ ਉਹਨੂੰ ਛੱਡ ਕੇ ਚਾਚੇ ਤਾਇਆਂ ਮਗਰ ਫਿਰਾਂਗੇ, ਉਹਨਾਂ ਨੇ ਆਪਾਂ ਨੂੰ ਕੁਛ ਨਹੀਂ ਦੇਣਾ ਗਾ। ਹਾਲੇਲੂਇਆ। ਆਪਣੀ ਜਿਹੜਾ ਜਾਇਦਾਦ 'ਤੇ ਹੱਕ ਕਿਹਦਾ ਹੁੰਦਾ ਵੈ? ਆਪਣਾ ਹੱਕ ਹੈ ਤੇ ਦੇਊਗਾ ਆਪਾਂ ਨੂੰ ਕੌਣ? ਪਿਓ ਨੇ ਹੀ ਦੇਣਾ, ਚਾਚੇ ਤਾਇਆਂ ਨੇ ਨਹੀਂ ਦੇਣਾ ਗਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਜੇ ਪਰਮੇਸ਼ਰ ਆਪਾਂ ਨੂੰ ਲਿਆਇਆ ਤੇ ਜੇ ਆਪਾਂ ਉਹਦੀਆਂ ਹਦਾਇਤਾਂ ਤੋੜਾਂਗੇ ਤੇ ਫਿਰ ਸ਼ੈਤਾਨ ਵੀ ਨਾਲ ਹੀ ਖੜਾ ਵਾ। ਹਾਲੇਲੂਇਆ। ਫਿਰ ਉੱਥੇ ਪ੍ਰਾਰਥਨਾ ਵੀ ਨਹੀਂ ਕੁਛ ਕਰਨੀ, ਉੱਥੇ ਰੋਜ਼ਿਆਂ ਨੇ ਵੀ ਨਹੀਂ ਕੁਛ ਕਰਨਾ, ਜਿੰਨਾ ਉੱਥੇ ਮਰਜ਼ੀ ਜ਼ੋਰ ਲਾ ਲਿਓ, ਫਿਰ ਉਹ ਤਾਂ ਆਪਾਂ ਨੂੰ ਭੁਗਤਣ ਨੂੰ ਤਿਆਰ ਹੋਣਾ ਪੈਣਾ ਹੀ ਪੈਣਾ ਵਾ। ਹਾਲੇਲੂਇਆ। ਜੇ ਸੱਚਮੁੱਚ ਪਰਮੇਸ਼ਰ ਨੂੰ ਪਿਆਰ ਕਰਦੇ, ਉਹਨੂੰ ਕਿਹਾ ਕਰੋ, ਪਰਮੇਸ਼ਰ ਜੀ ਮੈਂ ਤੇਰੇ 'ਚ ਸਭ ਕੁਛ ਛੱਡ ਕੇ ਆ ਗਿਆ, ਮੇਰੇ ਕੰਮ ਹੋਣ ਚਾਹੇ ਨਾ ਹੋਣ, ਮੇਰੇ ਜੀਵਨ 'ਚ ਗਵਾਹੀ ਬਣੇ ਚਾਹੇ ਨਾ ਬਣੇ, ਮੈਂ ਤਾਂ ਵੀ ਤੇਰੇ 'ਤੇ ਅੜਿਆ ਤੇ ਖੜਿਆ ਹੀ ਰਹੂੰਗਾ। ਹਾਲੇਲੂਇਆ। ਮੈਂ ਇੱਧਰ ਉੱਧਰ ਨਹੀਂ ਝਾਕੂ। ਸੱਚਮੁੱਚ ਜਦੋਂ ਪਾਸੇ ਪਾਸੇ ਝਾਕਦੇ ਠੇਡੇ ਵੀ ਆਪਾਂ ਉਦੋਂ ਹੀ ਖਾਂਦੇ ਹਾਂ। ਹਾਲੇਲੂਇਆ। ਸਿੱਧੇ ਤੁਰਾਂਗੇ ਆਪਣੇ ਠੇਡਾ ਵੱਜੂਗਾ? ਵੱਜੂਗਾ ਨਹੀਂ ਵੱਜਦਾ। ਜੇ ਆਪਾਂ ਤੁਰੇ ਜਾਵਾਂ ਕਿਸੇ ਦੇ ਘਰ ਵੱਲੀ ਝਾਤੀਆਂ ਮਾਰਾਂਗੇ ਤੇ ਠੇਡੇ ਵੱਜਣੇ ਹੀ ਵੱਜਣੇ ਆ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਪਰਮੇਸ਼ਰ ਕਹਿੰਦਾ ਨਾ ਤੂੰ ਸੱਜੇ ਵੇਖ ਨਾ ਤੂੰ ਖੱਬੇ ਦੇਖ, ਮੇਰੇ ਪਿੱਛੇ ਤੁਰਿਆ। ਹਾਲੇਲੂਇਆ। ਉਹਦਾ ਕੋਈ ਟਾਈਮ ਰੱਖਿਆ ਜੇ ਉਹਨੇ ਆਪਾਂ ਨੂੰ ਦੇਣਾ ਹੀ ਤਾਂ ਦੇਣਾ ਹੀ ਦੇਣਾ ਤੇ ਦੇਣਾ, ਉਹਦਾ ਆਪਣੇ ਬਰਕਤ ਕੋਈ ਨਹੀਂ ਰੋਕ ਸਕਦਾ ਗਾ। ਹਾਲੇਲੂਇਆ। ਜੇ ਆਪਾਂ ਆਪਦੀ ਬਰਕਤ ਆਪਦੇ ਆਪਾਂ ਆਪਣੀ ਗਵਾਹੀ ਖਰਾਬ ਕਰਾਂਗੇ, ਉੱਥੇ ਫਿਰ ਪਰਮੇਸ਼ਰ ਨੇ ਕੁਛ ਨਹੀਂ ਕਰਨਾ ਗਾ। ਹਾਲੇਲੂਇਆ। ਕਹਿੰਦਾ ਤੁਸੀਂ ਯਹੋਵਾ ਆਪਣੇ ਪਰਮੇਸ਼ਰ ਨਾਲ ਪ੍ਰੇਮ ਰੱਖੋ, ਉਸ ਦੀ ਆਵਾਜ਼ ਨੂੰ ਸੁਣੋ ਅਤੇ ਉਸ ਦੇ ਅੰਗ ਸੰਗ ਲੱਗੇ ਰਹੋ, ਕਿਉਂ ਜੋ ਉਹ ਤੁਹਾਡਾ ਜੀਵਨ ਅਤੇ ਤੁਹਾਡੇ ਦਿਲਾਂ ਦੀ ਲਬਾਣ ਹੈ। ਪਹਿਲਾਂ ਸੱਚਾ ਪੜ੍ਹਨਾ ਸੀ। ਕਹਿੰਦਾ ਮੈਂ ਅੱਜ ਤੁਹਾਡੇ ਵਿਰੁੱਧ ਆਕਾਸ਼ ਅਤੇ ਧਰਤੀ ਨੂੰ ਗਵਾਹ ਬਣਾਉਂਦਾ ਹਾਂ ਕਿ ਮੈਂ ਤੁਹਾਡੇ ਅੱਗੇ ਜੀਵਨ ਅਤੇ ਮੌਤ, ਬਰਕਤ ਅਤੇ ਸਰਾਪ ਰੱਖਿਆ ਹੈ। ਇਸ ਲਈ ਜੀਵਨ ਨੂੰ ਚੁਣੋ ਤਾਂ ਜੋ ਤੁਸੀਂ ਅਤੇ ਤੁਹਾਡੀ ਅੰਸ਼ ਜਿਉਂਦੀ ਰਹੇ। ਹਾਲੇਲੂਇਆ। ਪਰਮੇਸ਼ਰ ਨੇ ਆਪਣੇ ਅੱਗੇ ਕੀ ਰੱਖਿਆ ਵਾ? ਜੀਵਨ ਅਤੇ ਮੌਤ, ਬਰਕਤ ਅਤੇ ਸਰਾਪ। ਹਾਲੇਲੂਇਆ। ਆਪਾਂ ਵੇਖਣਾ ਆਪਾਂ ਇਹ ਚੋਂ ਕੀ ਲੈਣਾ ਵਾ। ਹਾਲੇਲੂਇਆ। ਸਰਾਪ ਲਵਾਂਗੇ ਪਰਮੇਸ਼ਰ ਤੋਂ? ਮੌਤ ਲਵਾਂਗੇ? ਨਹੀਂ। ਹਾਲੇਲੂਇਆ। ਆਪਾਂ ਮੰਗਾਂਗੇ ਜੀਵਨ ਤੇ ਬਰਕਤ। ਹਾਲੇਲੂਇਆ।